ਕ੍ਰਿਸਮਸ ਦਾ ਦਿਹਾੜਾ ਪੂਰੇ ਸੰਸਾਰ ਵਿੱਚ ਪੱਚੀ ਦਸੰਬਰ ਨੂੰ ਮਨਾਇਆ ਜਾ ਰਿਹਾ ਹੈ। ਇਸੇ ਸੰਬੰਧ ਵਿੱਚ ਅੰਮ੍ਰਿਤਸਰ ਦੇ ਸਾਰੇ ਹੀ ਗਿਰਜਾਘਰ ਰੰਗ ਬਰੰਗੀਆਂ ਰੋਸ਼ਨੀਆਂ ਨਾਲ ਸਜਾਏ ਗਏ ਹਨ। ਗੱਲ ਕਰੀਏ ਸੇਂਟ ਪੌਲ ਚਰਚ ਦੀ, ਤਾਂ ਇਸ ਨੂੰ ਰੰਗ ਬਰੰਗੀਆਂ ਲਾਈਟਾਂ ਨਾਲ ਸਜਾਇਆ ਗਿਆ ਹੈ। ਗੱਲਬਾਤ ਕਰਦਿਆਂ ਹੋਇਆਂ ਈਸਾਈ ਭਾਈਚਾਰੇ ਦੀਆਂ ਸੰਗਤਾਂ ਨੇ ਆਖਿਆ ਕਿ ਚਰਚ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਸਜਾਇਆ ਗਿਆ ਹੈ ਅਤੇ ਚੌਵੀ ਦਸੰਬਰ ਨੂੰ ਮਿਡਨਾਈਟ ਪ੍ਰੇਅਰ ਹੋਵੇਗੀ ਅਤੇ ਪੱਚੀ ਦਸੰਬਰ ਨੂੰ ਸਾਰਾ ਦਿਨ ਸਮਾਗਮ ਹੋਣਗੇ। ਨਾਲ ਹੀ ਉਹਨਾਂ ਨੇ ਆਖਿਆ ਕਿ ਪ੍ਰਭੂ ਯੀਸ਼ੂ ਨੇ ਸਾਰੇ ਸੰਸਾਰ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ ਅਤੇ ਸਾਨੂੰ ਸਾਰਿਆਂ ਨੂੰ ਸਾਰੇ ਹੀ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਅਤੇ ਆਪਸੀ ਭਾਈਚਾਰਕ ਸਾਂਝ ਬਣਾਈ ਰੱਖਣੀ ਚਾਹੀਦੀ ਹੈ।
ठोकर मारो टूट फूट को, पहले दिल को साफ करो, जो भी होगा दुश्मन अपना, पहले उसको माफ करो।
ਕ੍ਰਿਸਮਸ ਦੇ ਮੌਕੇ 'ਤੇ ਅਸੀਂ ਸੈਂਟ ਪੋਲ ਚਰਚ ਅੰਮ੍ਰਿਤਸਰ ਕੋਟ ਰੋਡ 'ਤੇ ਹਾਂ ਅਤੇ ਇੱਥੇ ਸਾਰੇ ਸਾਡੇ ਸ਼ਹਿਰ ਵਾਸੀਆਂ ਲਈ ਅਤੇ ਸਭ ਲਈ ਖੁੱਲ੍ਹਾ ਆਮੰਤਰਣ ਹੈ ਕਿ ਚੌਵੀ ਅਤੇ ਪੱਚੀ ਤਰੀਕ ਨੂੰ ਕ੍ਰਿਸਮਸ ਮੇਨ ਪੱਚੀ ਤਰੀਕ ਨੂੰ ਮਨਾਇਆ ਜਾ ਰਿਹਾ। ਸਭ ਲਈ ਓਪਨ ਇਨਵੀਟੇਸ਼ਨ ਹੈ। ਸਜਾਵਟ ਸਾਰੇ ਚਰਚ ਦੀ ਕਮੇਟੀ, ਚਰਚ ਦੇ ਪਾਸਟਰ ਸਾਹਿਬ ਜੀ ਨੇ ਮਿਲ ਕੇ ਬਹੁਤ ਹੀ ਵਧੀਆ ਸਜਾਵਟ ਨੂੰ ਕਰਵਾਇਆ ਹੈ ਔਰ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵਾਰ ਜਿਹੜੀ ਸਜਾਵਟ ਹੈ, ਹਰ ਸਾਲ ਅੱਗੇ ਨਾਲੋਂ ਅੱਗੇ ਬਿਹਤਰ ਹੁੰਦੀ ਰਹੇ।
ਕ੍ਰਿਸਮਸ ਦੀ ਸਜਾਵਟ ਬਾਈ ਤਰੀਕ ਤੱਕ ਪੂਰੀ ਤਰ੍ਹਾਂ ਮੁਕੰਮਲ ਤਿਆਰੀ ਕੀਤੀ ਗਈ ਹੈ ਔਰ ਕੱਲ੍ਹ ਕੈਂਡਲ ਲਾਈਟ ਮਾਰਚ ਵੀ ਸੀ, ਸ਼ਾਂਤੀ ਦਾ ਸੰਦੇਸ਼ ਪੂਰੇ ਅੰਮ੍ਰਿਤਸਰ ਦੇ ਵਿੱਚ ਚਰਚ ਆਫ ਨਾਰਥ ਇੰਡੀਆ ਵੱਲੋਂ ਸੈਂਟ ਪੋਲ ਚਰਚ ਤੋਂ ਸ਼ੁਰੂ ਹੋਇਆ ਕੱਲ੍ਹ। ਔਰ ਸਭ ਨੇ ਇੱਕ ਹੀ, ਮਸੀਹ ਭਾਈਚਾਰਾ ਇੱਕ ਹੀ ਚੀਜ਼ ਨੂੰ ਲੈ ਕੇ ਚੱਲਦਾ ਕਿ ਯਿਸੂ ਮਸੀਹ ਇਸ ਦੁਨੀਆ ਦੇ ਅੰਦਰ ਇਨਸਾਨੀਅਤ ਨੂੰ ਪ੍ਰਭੂ ਦੇ ਨਾਲ ਮਿਲਾਪ ਕਰਨ ਵਾਸਤੇ ਉਹ ਆਏ ਔਰ ਉਹ ਸ਼ਾਂਤੀ ਦਾ ਹੀ ਸੰਦੇਸ਼ ਸਾਨੂੰ ਸਿਖਾਉਂਦੇ ਨੇ ਕਿ ਮਸੀਹ ਭਾਈਚਾਰਾ ਸ਼ਾਂਤੀ ਪ੍ਰਿਯ ਇੱਕ ਭਾਈਚਾਰਾ ਹੈ ਔਰ ਸਭ ਦੇ ਵਾਸਤੇ, ਸਭ ਦੇ ਪਰਿਵਾਰਾਂ ਵਾਸਤੇ ਸੁੱਖ ਸ਼ਾਂਤੀ ਮੰਗਦਾ ਹੈ। ਤੇ ਬਹੁਤ ਖੂਬਸੂਰਤੀ ਨਾਲ ਸਾਡੇ ਪਾਦਰੀ ਸਾਹਿਬਾਨ ਦੀ ਮੌਜੂਦਗੀ ਦੇ ਵਿੱਚ, ਉਹਨਾਂ ਦੀ ਰਹਿਨਮਾਈ ਦੇ ਅੰਦਰ ਚਰਚ ਜਿਹੜਾ ਹੈ ਸਜਾਇਆ ਗਿਆ। ਪਾਸਟਰ ਰਾਜਕੁਮਾਰ ਸਾਡੇ ਇੰਚਾਰਜ ਨੇ।
ਅ, ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਜੌਨ ਮੈਥਿਊ ਹੈ। ਸੇਂਟ ਪੋਲ ਚਰਚ ਕੋਟ ਰੋਡ ਤੋਂ ਆਪਾਂ ਬਿਲੋਂਗ ਕਰਦੇ ਹਾਂ। ਇਹ ਚਰਚ ਦੀ ਸਜਾਵਟ ਜਿਹੜੀ ਹੈ, ਉਹ ਕੋਸ਼ਿਸ਼ ਕੀਤੀ ਜਾਂਦੀ ਕਿ ਹਰ ਸਾਲ ਬਿਹਤਰ ਤੋਂ ਬਿਹਤਰ ਕੀਤੀ ਜਾਵੇ। ਇਹ ਸਾਡੀ ਪਾਸਟਰ ਕਮੇਟੀ ਇਹਦੀ ਯੋਜਨਾ ਬਣਾਉਂਦੀ ਹੈ। ਸਾਰਾ ਸਾਲ ਇਹਦੀ ਯੋਜਨਾ ਹੁੰਦੀ ਹੈ ਕਿ ਕਿਸ ਤਰ੍ਹਾਂ ਬੈਸਟ ਕੀਤਾ ਜਾਵੇ। ਪਿਆਰ, ਮੁਹੱਬਤ, ਇੱਜ਼ਤ ਜਿਹੜੀ ਹੈ ਸਾਨੂੰ ਉਹਨਾਂ ਨੇ ਪ੍ਰਦਾਨ ਕੀਤੀ ਆਪਣੇ ਬੱਚੇ ਬਣਾ ਕੇ, ਉਹ ਸਾਨੂੰ ਵੀ ਇਹੀ ਸੰਦੇਸ਼ ਦਿੰਦੇ ਸੀ ਕਿ ਸਾਰੇ ਲੋਕਾਂ ਦੇ ਵਿੱਚ ਇਹੀ ਸੰਦੇਸ਼ ਦੇਵੋ। ਉਹਨਾਂ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾਂਦਾ, ਉਹ ਸਿਰਫ ਤੇ ਸਿਰਫ ਕੋਈ ਧਰਮ ਨੂੰ ਲੈ ਕੇ ਨਹੀਂ, ਸਿਰਫ ਇਨਸਾਨੀਅਤ ਔਰ ਪਿਆਰ ਮੁਹੱਬਤ ਦਾ ਸੁਨੇਹਾ ਲੈ ਕੇ ਜਾਂਦਾ ਹੈ।
ਪੱਚੀ ਦਸੰਬਰ ਨੂੰ ਪੂਰੇ ਸੰਸਾਰ ਵਿੱਚ ਕ੍ਰਿਸਮਸ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਦੀ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਸਮੂਹ ਜਿਹੜੇ ਵੀ ਗਿਰਜਾ ਘਰ ਹਨ, ਉਹਨਾਂ ਨੂੰ ਸੋਹਣੀ ਸਜਾਵਟ ਨਾਲ ਸਜਾਇਆ ਗਿਆ ਹੈ ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਕ੍ਰਿਸਚਨ ਭਾਈਚਾਰੇ ਦੇ ਨੁਮਾਇੰਦਿਆਂ ਨੇ ਆਖਿਆ ਕਿ ਚੌਵੀ ਤਰੀਕ ਨੂੰ ਮਿਡਨਾਈਟ ਪ੍ਰੇਅਰ ਕੀਤੀ ਜਾਵੇਗੀ ਅਤੇ ਪੱਚੀ ਦਿਨ ਨੂੰ ਵੱਡੇ ਦਿਨ ਦਾ ਦਿਹਾੜਾ ਵੀ ਮਨਾਇਆ ਜਾਏਗਾ ਅਤੇ ਉਹਨਾਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਸ ਦਿਨ ਆ ਕੇ ਪ੍ਰਭੂ ਯਿਸੂ ਮਸੀਹ ਦਾ ਉਹ ਗੁਣਗਾਨ ਕਰਨ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਕਮਿਸ਼ਨਰੇਟ।